ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ 1 ਫਰਵਰੀ 2025 ਦੇ ਟਾਈਮ ਕਰੀਬ 6:45 ਦੇ ਹੋਣ ਜਾ ਰਹੇ ਨੇ। ਗੱਲਬਾਤ ਆਉਂਦੇ ਦਿਨਾਂ ਦੇ ਮੌਸਮ ਬਾਰੇ ਕਰਾਂਗੇ। ਮੌਜੂਦਾ ਅੱਜ ਤੜਕਸਾਰ ਪੰਜਾਬ ਦੇ ਬਹੁਤੇ ਖੇਤਰਾਂ ਵਿੱਚ ਦਰਮਿਆਨੀ ਤੋਂ ਸੰਘਣੀ ਧੁੰਦ ਵੇਖਣ ਨੂੰ ਮਿਲੀ ਤੇ ਲਗਭਗ ਪੰਜਾਬ ਦੇ ਕੇਂਦਰੀ ਭਾਗਾਂ ਤੱਕ ਜਿਹੜਾ ਅੱਜ ਵੀ ਸੂਰਜ ਨੇ ਦਸਤਕ ਨਹੀਂ ਦਿੱਤੀ। ਹਾਲਾਂਕਿ ਜਿਹੜੇ ਪੰਜਾਬ ਦੇ ਮਾਲਵਾ ਬੈਲਟ ਦੇ ਪੱਛਮੀ ਖੇਤਰ ਨੇ, ਉੱਥੇ ਥੋੜੇ ਬਹੁਤ ਖੇਤਰਾਂ ਵਿੱਚ ਸੂਰਜ ਦਿਖਾਈ ਦਿੱਤਾ, ਜਾਂ ਜਿਹੜੇ ਪੰਜਾਬ ਦੇ ਹਿਮਾਚਲ ਨਾਲ ਲੱਗਦੇ ਇਲਾਕੇ ਨੇ, ਉੱਥੇ ਥੋੜੇ ਬਹੁਤ ਖੇਤਰਾਂ ਵਿੱਚ ਸੂਰਜ ਕਿਤੇ ਕਿਤੇ ਦਿਖਾਈ ਦਿੱਤਾ ਗਾ। ਲਗਭਗ ਪੰਜਾਬ ਦੇ ਕੇਂਦਰੀ ਭਾਗਾਂ ਵਿੱਚ, ਮਾਲਵਾ ਬੈਲਟ ਦੇ ਕੇਂਦਰੀ ਭਾਗਾਂ 'ਚ ਅੱਜ ਸੂਰਜ ਨਹੀਂ ਦਿਖਾਈ ਦਿੱਤਾ। ਕਦੇ ਮਾਝੇ ਦੁਆਬੇ ਦੇ ਵੀ ਥੋੜੇ ਬਹੁਤ ਖੇਤਰਾਂ ਵਿੱਚ ਸੂਰਜ ਦਿਖਾਈ ਦਿੱਤਾ, ਪਰ ਜ਼ਿਆਦਾਤਰ ਖੇਤਰਾਂ ਵਿੱਚ ਅੱਜ ਸੂਰਜ ਨਹੀਂ ਦਿਖਾਈ ਦਿੱਤਾ ਤੇ ਲਗਾਤਾਰ ਧੁੰਦ ਤੇ ਧੁੰਦ ਦੇ ਬੱਦਲਾਂ ਦੀ ਚਾਦਰ ਬਣੀ ਹੋਈ ਹੈਗੀ, ਕਿਉਂਕਿ ਇੱਕ ਪੱਛਮੀ ਸਿਸਟਮ, ਹਲਕਾ ਜਿਹਾ ਪੱਛਮੀ ਸਿਸਟਮ ਇਸ ਟਾਈਮ ਪਹਾੜੀ ਖੇਤਰਾਂ ਤੋਂ ਗੁਜ਼ਰ ਰਿਹਾ, ਜਿਹਦਾ ਕਰਕੇ ਪਿਛਲੇ 2-3 ਦਿਨਾਂ ਤੋਂ ਪੁਰੇ ਦੀ ਹਵਾ ਨੇ ਵਾਪਸੀ ਕੀਤੀ ਸੀ। ਪੁਰੇ ਦੀ ਹਵਾ ਵਿੱਚ ਨਮੀ ਹੁੰਦੀ ਆ, ਨਮੀ ਵਿੱਚ ਵਾਧਾ ਹੁੰਦਾਗਾ। ਜਾਂ ਤਾਂ ਪੁਰੇ ਦੀ ਹਵਾ ਖੁੱਲ੍ਹ ਕੇ ਚੱਲੇ, ਫੇਰ ਧੁੰਦ ਦੇ ਅਸਾਰ ਘਟ ਜਾਂਦੇ ਹੈਗੇ, ਪਰ ਮੱਠੀ ਮੱਠੀ ਹਵਾ ਜਿਹੜੀ ਪੁਰੇ ਦੀ ਚੱਲਦੀ ਰਹੀ ਪਿਛਲੇ 3-4 ਦਿਨਾਂ ਤੋਂ, ਜਿਹਦਾ ਕਰਕੇ ਇਹ ਜਿਹੜੀ ਨਮੀ ਵਾਲੀ ਹਵਾ ਸੀ, ਇਹਨੇ ਧੁੰਦ ਨੂੰ ਜਨਮ ਦਿੱਤਾ ਦੁਬਾਰਾ ਤੋਂ। ਹਾਲਾਂਕਿ ਜਿਹੜੀ ਠੰਡਕ ਆ ਗਈ, ਉਹ ਇੰਨੀ ਨਹੀਂ ਹੈਗੀ ਕਿ ਮਤਲਬ ਕਿ ਫੀਲਡ ਟਾਈਪ ਜਿਹੜਾ ਟੈਂਪਰੇਚਰ ਹੁੰਦਾ, ਉਹਦੇ ਵਿੱਚ ਜ਼ਿਆਦਾ ਗਿਰਾਵਟ ਨਹੀਂ ਆ ਰਹੀ। ਜਦੋਂ ਧੁੰਦ ਹੁੰਦੀ ਆ, ਉਦੋਂ ਰਾਤਾਂ ਦੇ ਪਾਰੇ ਵਿੱਚ ਗਿਰਾਵਟ ਘੱਟ ਆਉਂਦੀ ਹੈਗੀ। ਪਹਿਲਾਂ ਵੀ ਦੱਸਿਆ ਸੀ ਵੀ ਇਹਦੇ ਨਾਲ ਤਲਖੀ ਜਿਹੀ ਮਹਿਸੂਸ ਹੁੰਦੀ ਆ ਰਾਤ ਨੂੰ, ਰਾਤਾਂ ਦਾ ਪਾਰਾ ਇਹਦੇ ਨਾਲ ਵੱਧ ਜਾਂਦਾ, ਤਾਂ ਜਦੋਂ ਨਮੀ ਵੱਧਦੀ ਹੈ ਤਾਂ ਧੁੰਦ ਜਨਮ ਲੈਂਦੀ ਹੈਗੀ। ਤਾਂ ਪਿਛਲੇ 2-3 ਦਿਨਾਂ ਤੋਂ ਲਗਾਤਾਰ ਪੁਰੇ ਦੀ ਹਵਾ ਆ ਰਹੀ ਸੀ ਹਲਕੀ ਹਲਕੀ, ਜਿਹਦਾ ਕਰਕੇ ਨਮੀ ਵਿੱਚ ਵਾਧਾ ਹੋਇਆ। ਇੱਕ ਪੱਛਮੀ ਸਿਸਟਮ ਗੁਜ਼ਰ ਰਿਹਾ ਹੈਗਾ, ਉਹਦਾ ਕਰਕੇ ਨਮੀ ਵਿੱਚ ਵਾਧਾ ਹੋਇਆ ਹੈਗਾ। ਜੇ ਤਾਂ ਪੱਛਮੀ ਸਿਸਟਮ ਥੋੜਾ ਜਿਹਾ ਤਕੜਾ ਹੁੰਦਾ, ਫਿਰ ਤਾਂ ਉਹ ਨਮੀ ਨੂੰ ਵਰਤ ਲੈਂਦਾ, ਇਸੇ ਨਮੀ ਨਾਲ ਬੱਦਲ ਬਣ ਜਾਂਦੇ ਸੀ, ਕਿਤੇ ਛਿੜਕੇ ਛਰਾਟੇ ਵਾਲੇ ਬੱਦਲ ਬਣ ਜਾਣੇ ਸੀਗੇ। ਪਰ ਉਦਾਂ ਦੀ ਕਾਰਵਾਈ ਪੰਜਾਬ ਵਿੱਚ ਨਹੀਂ ਹੋਈਗੀ। ਹੋ ਸਕਦਾ ਕਿਤੇ ਰਾਤੀ ਛਿੜਕਾ ਛਰਾਟਾ ਬਾਈ ਚਾਂਸ ਪੈ ਜਾਵੇ, ਪਰ ਜਿਹੜੀ ਨਮੀ ਇਕੱਠੀ ਹੋਈ ਸੀ, ਉਹਦੇ ਨਾਲ ਧੁੰਦ ਜ਼ਰੂਰ ਬਣ ਗਈ, ਜਿਹੜੀ ਧੁੰਦ ਬਣ ਕੇ ਪਾਣੀ ਬਣ ਕੇ ਹੀ ਹੇਠਾਂ ਧਰਤੀ ਤੇ ਡਿੱਗ ਰਹੀ ਹੈਗੀ। ਤੇ ਅਗਲੇ 24 ਘੰਟਿਆਂ ਦੀ ਗੱਲ ਕੀਤੀ ਜਾਵੇ ਤਾਂ ਜਿੱਥੇ ਅੱਜ ਕਿਤੇ ਕਿਤੇ ਸੂਰਜ ਦਿਖਾਈ ਦਿੱਤਾ ਹੈਗਾ, ਉੱਥੇ ਹਲਕੀ, ਦਰਮਿਆਨੀ ਤੇ ਸੰਘਣੀ ਧੁੰਦ ਹੋ ਸਕਦੀ ਹੈਗੀ। ਤੇ ਜਿੱਥੇ ਅੱਜ ਸੂਰਜ ਜਿਹੜੇ ਖੇਤਰਾਂ 'ਚ ਬਿਲਕੁਲ ਵੀ ਨਹੀਂ ਦਿਖਾਈ ਦਿੱਤਾ, ਉੱਥੇ ਸੰਘਣੀ ਧੁੰਦ ਦੀ ਉਮੀਦ ਨਹੀਂ ਜਾਪ ਰਹੀਗੀ। ਉੱਥੇ ਥੋੜੇ ਬਹੁਤ ਖੇਤਰਾਂ ਵਿੱਚ ਹਲਕੀ ਦਰਮਿਆਨੀ ਧੁੰਦ ਜ਼ਮੀਨੀ ਪੱਧਰ ਤੇ ਦੇਖੀ ਜਾ ਸਕਦੀ ਹੈਗੀ। ਅਦਰਵਾਈਜ਼ ਮਤਲਬ ਕਿ ਇਹਨਾਂ ਖੇਤਰਾਂ 'ਚ ਜ਼ਿਆਦਾ ਸੰਘਣੀ ਧੁੰਦ ਦੀ ਸੰਭਾਵਨਾ ਨਹੀਂ ਜਾਪ ਰਹੀਗੀ। ਪਰ ਜਿੱਥੇ ਜਿੱਥੇ ਸੂਰਜ ਦਿਖਾਈ ਦਿੱਤਾ ਗਾ, ਉੱਥੇ ਜ਼ਰੂਰ ਦਰਮਿਆਨੀ ਧੁੰਦ ਹੋ ਸਕਦੀ ਹੈ ਜਾਂ ਕਿਤੇ ਕਿਤੇ ਸੰਘਣੀ ਧੁੰਦ ਬਣ ਸਕਦੀ ਹੈਗੀ। ਅਦਰਵਾਈਜ਼ ਰਾਤ ਨੂੰ ਪਹਾੜ ਤੇ ਪੱਛਮ ਦੀਆਂ ਹਵਾਵਾਂ ਖੁੱਲਣੀਆਂ ਸ਼ੁਰੂ ਹੋ ਜਾਣਗੀਆਂ, ਕਿਉਂਕਿ ਜਿਵੇਂ ਜਿਵੇਂ ਹੁਣ ਪੱਛਮੀ ਸਿਸਟਮ ਪਹਾੜਾਂ ਤੋਂ ਅੱਗੇ ਲੰਘੂਗਾ ਤਾਂ ਇੱਕ ਵਾਰੀ ਫੇਰ 24-48 ਘੰਟਿਆਂ ਲਈ ਜਿਹੜੀ ਆ ਪਹਾੜ ਤੇ ਪੱਛਮ ਦੀਆਂ ਖੁਸ਼ਕ ਠੰਡੀਆਂ ਹਵਾਵਾਂ ਵਾਪਸੀ ਕਰਨਗੀਆਂ, ਜਿਹਦਾ ਕਰਕੇ ਧੁੰਦ ਦਾ ਏਰੀਆ ਕੱਲ ਨੂੰ ਘਟਣ ਦੀ ਸੰਭਾਵਨਾ ਰਹੂਗੀ। ਜੇ ਕਿਤੇ ਰਾਤ ਨੂੰ ਬਾਈ ਚਾਂਸ ਧੁੰਦ ਆ ਵੀ ਗਈ ਤਾਂ ਪਹਾੜ ਤੇ ਪੱਛਮ ਦੀਆਂ ਹਵਾਵਾਂ ਕਾਰਨ ਕੱਲ ਨੂੰ ਜਲਦੀ ਧੁੱਪ ਨਿਕਲਣ ਦੇ ਅਸਾਰ ਰਹਿਣਗੇ ਪੰਜਾਬ, ਹਰਿਆਣਾ ਤੇ ਉੱਤਰੀ ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ। ਕੱਲ ਤੋਂ ਪਹਾੜ ਤੇ ਪੱਛਮ ਦੀਆਂ ਹਵਾਵਾਂ ਮਤਲਬ ਕਿ ਅੱਜ ਰਾਤ ਤੋਂ ਹੀ ਖੁੱਲਣੀਆਂ ਸ਼ੁਰੂ ਹੋ ਜਾਣੀਆਂ ਨੇ ਤੇ ਕੱਲ ਨੂੰ ਕਾਫੀ ਇਲਾਕਿਆਂ ਵਿੱਚ 10-15 ਕਿਲੋਮੀਟਰ ਦੀ ਰਫ਼ਤਾਰ ਨਾਲ, ਕਿਤੇ ਕਿਤੇ 15-20 ਕਿਲੋਮੀਟਰ ਦੀ ਰਫ਼ਤਾਰ ਨਾਲ ਪਹਾੜ ਤੇ ਪੱਛੋਂ ਦੀ ਹਵਾ, ਨਾਰਥ ਵੈਸਟ ਵਿੰਡ ਆ ਜਿਹੜੀ ਵਾਪਸੀ ਕਰੂਗੀ, ਉਹਦੇ ਨਾਲ ਨਮੀ ਘਟੂਗੀ, ਮੌਸਮ ਦੇ ਵਿੱਚ ਖੁਸ਼ਕੀ ਆਊਗੀ, ਜਿਹਦਾ ਕਰਕੇ ਧੁੰਦ ਦਾ ਏਰੀਆ ਵੀ ਜਿਹੜਾ 2-3 ਫਰਵਰੀ ਨੂੰ ਘਟਦਾ ਦਿਖਾਈ ਦੇ ਸਕਦਾ। ਹਾਲਾਂਕਿ ਤੜਕਸਾਰ ਥੋੜ੍ਹੇ ਬਹੁਤ ਖੇਤਰਾਂ 'ਚ ਧੁੰਦ ਜਾਂ ਧੁੰਦ ਦੇ ਬੱਦਲ ਹੋ ਸਕਦੇ ਆ, ਪਰ ਵੱਡੇ ਪੱਧਰ ਤੇ ਸੰਘਣੀ ਧੁੰਦ ਦੀ ਉਮੀਦ ਨਹੀਂ ਜਾਪ ਰਹੀ ਕਿਉਂਕਿ ਹਵਾਵਾਂ ਖੁੱਲਣੀਆਂ ਸ਼ੁਰੂ ਹੋ ਜਾਣੀਆਂ ਨੇ। ਤੇ ਜੇ ਪੱਛਮੀ ਸਿਸਟਮ ਦੀ ਗੱਲ ਕੀਤੀ ਜਾਵੇ, ਜਿਹੜਾ 4-5 ਫਰਵਰੀ ਨੂੰ ਆਪਾਂ ਪਿਛਲੇ ਦੋ ਤਿੰਨ ਲਾਈਵ ਦੇ ਵਿੱਚ ਜ਼ਿਕਰ ਕੀਤਾ ਸੀ ਵੀ 4-5 ਫਰਵਰੀ ਨੂੰ ਇੱਕ ਵਧੀਆ ਸਿਸਟਮ ਆ ਸਕਦਾ। ਸਿਸਟਮ ਆ ਰਿਹਾ ਹੈਗਾ, ਪਰ ਉਹਨੂੰ ਪੁਰੇ ਦੀ ਸਪੋਰਟ ਉਨੀ ਨਹੀਂ ਮਿਲਦੀ ਦਿਖਾਈ ਦੇ ਰਹੀ। ਪਹਿਲਾਂ ਲੱਗ ਰਿਹਾ ਸੀ, ਜਿੰਨਾ ਕੁ ਡਾਟਾ ਆ ਰਿਹਾ ਸੀ ਉਹਦੇ ਅਕੋਰਡਿੰਗ ਲੱਗ ਰਿਹਾ ਸੀ ਵੀ 4-5 ਫਰਵਰੀ ਵਾਲਾ ਸਿਸਟਮ ਆ ਜਿਹੜਾ ਕਈ ਇਲਾਕਿਆਂ ਵਿੱਚ ਮੀਂਹ ਦੀ ਕਾਰਵਾਈ ਦੇ ਸਕਦਾ ਹੈਗਾ। ਹਾਲ ਦੀ ਘੜੀ ਉਹਦੇ ਅਸਾਰ ਜਿਹੜੇ ਘਟਦੇ ਦਿਖਾਈ ਦੇ ਰਹੇ ਨੇ, ਪਰ ਸਿਸਟਮ ਆਊਗਾ। ਥੋੜ੍ਹੇ ਬਹੁਤ ਖੇਤਰਾਂ ਵਿੱਚ ਹਲਕੀਆਂ ਦਰਮਿਆਨੀਆਂ ਫੁਹਾਰਾਂ ਸਿਸਟਮ ਜਾਂ ਗਰਜ ਚਮਕ ਵਾਲੇ ਬੱਦਲ 4 ਫਰਵਰੀ ਦੀ ਦੁਪਹਿਰ ਬਾਅਦ ਜਾਂ ਸ਼ਾਮ ਨੂੰ ਬਣ ਸਕਦੇ ਆ, ਜਿਹੜੇ ਥੋੜ੍ਹੇ ਬਹੁਤ ਖੇਤਰਾਂ ਵਿੱਚ ਹਲਕੀਆਂ ਫੁਹਾਰਾਂ ਜਾਂ ਕਿਤੇ ਕਿਤੇ ਦਰਮਿਆਨੇ ਛਰਾਟੇ ਦੇ ਸਕਦੇ ਆ ਜਾਂ ਦਰਮਿਆਨੀਆਂ ਫੁਹਾਰਾਂ ਦੇ ਸਕਦੇ ਆ, ਪਰ ਵੱਡੇ ਪੱਧਰ ਤੇ ਹਲਚਲ ਦੀ ਸੰਭਾਵਨਾ ਜਿਹੜੀ ਘੱਟ ਜਾਪ ਰਹੀ ਹੈਗੀ। ਚੇਂਜ ਆਉਂਦਾ ਰਹਿਣਾ ਗਾ, ਮੌਸਮ ਆ, ਕੁਝ ਵੀ ਹੋ ਸਕਦਾ। ਕਈ ਵਾਰ ਅਸਾਰ ਇੱਕਦਮ ਸਿਸਟਮ ਦੇ ਵੱਧ ਵੀ ਜਾਂਦੇ ਹੁੰਦੇ ਆ, ਇੱਕਦਮ ਸਿਸਟਮ ਦੇ ਅਸਾਰ ਆ ਜਿਹੜੇ ਘੱਟ ਵੀ ਜਾਂਦੇ ਹੁੰਦੇ ਆ, ਕੁਦਰਤੀ ਪੱਖ ਆਗੇ। ਕਿਉਂਕਿ ਜਦੋਂ ਕਈ ਵਾਰ ਤਾਂ ਸਿਸਟਮ ਇਦਾਂ ਦੇ ਆਉਂਦੇ ਨੇ, ਪੱਛਮੀ ਸਿਸਟਮ ਹੁੰਦੇ ਨੇ, ਜਿਨ੍ਹਾਂ ਨੂੰ ਪੁਰੇ ਦੀ ਸਪੋਰਟ ਜ਼ਮੀਨੀ ਪੱਧਰ ਤੇ ਵਧੀਆ ਮਿਲ ਜਾਂਦੀ ਹੈ। ਮਤਲਬ ਕਿ ਜਦੋਂ ਵੀ ਪਹਾੜੀ ਖੇਤਰਾਂ ਤੇ ਕੋਈ ਪੱਛਮੀ ਸਿਸਟਮ ਪੁੱਜਦਾ, ਉਹਦੀ ਪੁਰੇ ਦੀ ਹਵਾ ਬੰਗਾਲ ਦੀ ਖਾੜੀ ਤੋਂ, ਕਿਤੇ ਅਰਬ ਸਾਗਰ ਤੋਂ ਨਮੀ ਵਾਲੀਆਂ ਹਵਾਵਾਂ ਜਿਹੜੀਆਂ ਚੱਲ ਕੇ ਪੰਜਾਬ ਤੱਕ ਪੁੱਜਦੀਆਂ ਨੇ। ਤਾਂ ਕੁਝ ਕੁ ਸਿਸਟਮ ਇਦਾਂ ਦੇ ਹੁੰਦੇ ਨੇ, ਪੱਛਮੀ ਸਿਸਟਮ ਆਉਂਦੇ ਨੇ, ਸਿਰਫ ਖੁਸ਼ਕੀ ਲੰਘ ਜਾਂਦੇ ਨੇ, ਉਹਨਾਂ 'ਚ ਮੀਂਹ ਨਹੀਂ ਪੈਂਦਾ ਗਾ ਜਾਂ ਮੀਂਹ ਘੱਟ ਪੈਂਦਾ, ਕਿਉਂਕਿ ਉਹਨਾਂ ਨੂੰ ਪੁਰੇ ਦੀ ਸਪੋਰਟ, ਹਵਾ ਦੀ ਸਪੋਰਟ ਨਹੀਂ ਮਿਲਦੀ ਗੀ। ਜੇ ਕੋਈ ਵੀ ਸਿਸਟਮ ਆਉਂਦਾ, ਉਹਨੂੰ ਪੁਰੇ ਦੀ ਸਪੋਰਟ ਮਿਲਣੀ ਜ਼ਰੂਰੀ ਆ, ਤਾਂ ਹੀ ਪੰਜਾਬ, ਹਰਿਆਣਾ ਜਾਂ ਰਾਜਸਥਾਨ ਦੇ ਵਿੱਚ ਮੀਂਹ ਦੀ ਕਾਰਵਾਈ ਜ਼ਿਆਦਾ ਇਲਾਕਿਆਂ ਵਿੱਚ ਦੇਖਣ ਨੂੰ ਮਿਲਦੀ ਹੈਗੀ। ਪਰ ਜੇ 4 ਤੇ 5 ਵਾਲੇ, 4 ਫਰਵਰੀ ਵਾਲੇ ਸਿਸਟਮ ਦੀ ਗੱਲ ਕੀਤੀ ਜਾਵੇ ਤਾਂ 4 ਫਰਵਰੀ ਨੂੰ ਥੋੜ੍ਹੇ ਬਹੁਤ ਖੇਤਰਾਂ 'ਚ ਸਿਸਟਮ ਹਲਕੀਆਂ ਦਰਮਿਆਨੀਆਂ ਫੁਹਾਰਾਂ ਦੇ ਕੇ ਜਾਊਗਾ। ਹੋ ਸਕਦਾ ਅਸਾਰ ਵੱਧ ਜਾਣ, ਹੋ ਸਕਦਾ ਘਟ ਜਾਣ ਹੋਰ ਵੀ, ਪਰ ਹਾਲ ਦੀ ਘੜੀ ਹਲਕੀਆਂ ਦਰਮਿਆਨੀਆਂ ਫੁਹਾਰਾਂ ਦੀ ਉਮੀਦ ਹੈਗੀ ਆ, ਪਰ ਥੋੜ੍ਹੇ ਬਹੁਤ ਖੇਤਰਾਂ 'ਚ, ਜ਼ਿਆਦਾ ਖੇਤਰਾਂ 'ਚ ਮੀਂਹ ਦੀ ਸੰਭਾਵਨਾ ਪਹਿਲਾਂ ਨਾਲੋਂ ਘਟ ਚੁੱਕੀ ਹੈਗੀ। ਬਾਕੀ ਕੱਲ੍ਹ ਨੂੰ ਜਾਂ ਅਸਾਰ ਘਟਦੇ ਆ ਜਾਂ ਪਰਸੋਂ ਤੱਕ ਵੱਧਦੇ ਆ, ਉਹਦੇ ਬਾਰੇ ਤੁਹਾਨੂੰ ਅਪਡੇਟ ਕਰਦੇ ਰਹਾਂਗੇ। ਪਰ 4 ਨੂੰ ਇੱਕ ਪੱਛਮੀ ਸਿਸਟਮ ਆਊਗਾ, ਉਹਦੇ ਕਾਰਨ ਥੋੜ੍ਹੇ ਬਹੁਤ ਇਲਾਕੇ ਵਿੱਚ ਥੋੜ੍ਹੇ ਸਮੇਂ ਲਈ ਪੁਰੇ ਦੀ ਵਾਪਸੀ ਜ਼ਰੂਰ ਹੋਊਗੀ, ਜਿਹਦਾ ਕਰਕੇ ਕਿਤੇ ਗਰਜ ਚਮਕ ਵਾਲੇ ਬੱਦਲ, ਛਿੜਕਾ ਛਰਾਟਾ ਪੈ ਸਕਦਾ ਹੈਗਾ। ਉਸ ਤੋਂ ਬਾਅਦ 5 ਫਰਵਰੀ ਨੂੰ ਇੱਕ ਵਾਰੀ ਫੇਰ ਪਹਾੜ ਤੇ ਪੱਛੋਂ ਦੀਆਂ ਹਵਾਵਾਂ ਖੁੱਲਣੀਆਂ ਸ਼ੁਰੂ ਹੋ ਜਾਣਗੀਆਂ। 4 ਫਰਵਰੀ ਨੂੰ ਜਿਹੜੀ ਪੁਰੇ ਦੀ ਹਵਾ ਚੱਲੂ, ਉਹਦੇ ਕਾਰਨ ਨਮੀ ਵਿੱਚ ਫੇਰ ਵਾਧਾ ਹੋਊ। 5 ਫਰਵਰੀ ਦੀ ਸਵੇਰ ਕਿਤੇ ਕਿਤੇ ਧੁੰਦ ਥੋੜ੍ਹੇ ਬਹੁਤ ਇਲਾਕਿਆਂ ਵਿੱਚ ਦਸਤਕ ਦੇ ਸਕਦੀ ਆ। ਅਦਰਵਾਈਜ਼ 5, 6, 7, 8, 9, 10 ਫਰਵਰੀ ਤੱਕ ਜ਼ਿਆਦਾਤਰ ਖੇਤਰਾਂ ਵਿੱਚ ਮੌਸਮ ਖੁਸ਼ਕ ਰਹੂਗਾ। 10, 11 ਫਰਵਰੀ ਦੇ ਆਸ-ਪਾਸ ਇੱਕ ਹਲਕਾ ਜਿਹਾ ਸਿਸਟਮ ਹੋਰ ਆਉਂਦਾ ਦਿਖਾਈ ਦੇਊਗਾ, ਪਰ 5, 6। ਸੋ ਇੰਨੀ ਕੁ ਅਪਡੇਟ ਸੀ, ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ।
ਬਾਕੀ ਧੁੰਦ ਜਿੱਥੇ ਅੱਜ ਤੋਂ ਧੁੱਪ ਨਹੀਂ ਦਿਖਾ, ਸੂਰਜ ਨਹੀਂ ਦਿਖਾਈ ਦਿੱਤਾ ਹੈਗਾ, ਉੱਥੇ ਜਿਹੜੇ ਸੰਘਣੀ ਧੁੰਦ ਦੇ ਆਸਾਰ ਘੱਟ ਰਹਿਣਗੇ ਤੇ ਕਿਤੇ ਕਿਤੇ ਸੰਘਣੀ ਧੁੰਦ ਹੋ ਸਕਦੀ ਹੈਗੀ। ਅਦਰਵਾਈਜ਼ ਜਿੱਥੇ ਅੱਜ ਸੂਰਜ ਨਹੀਂ ਦਿਖਾਈ ਦਿੱਤਾ, ਉੱਥੇ ਦਰਮਿਆਨੀ ਸੰਘਣੀ ਧੁੰਦ ਦੀ ਸੰਭਾਵਨਾ ਘੱਟ ਹੀ ਰਹੂ, ਉੱਥੇ ਹਲਕੀ ਦਰਮਿਆਨੀ ਧੁੰਦ ਜਿਹੜੀ ਦੇਖਣ ਨੂੰ ਮਿਲ ਸਕਦੀ ਆ। ਸੋ ਇੰਨੀ ਕੁ ਅਪਡੇਟ ਸੀ, ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।